ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ, ਪਹੁੰਚ ਹੈਗੀ ਆ ਪਿੰਡ ਵਾੜਾ ਸ਼ੇਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਪਾਲ ਦੇ ਕੋਲੇ ਪਹੁੰਚਿਆ ਦੋਸਤੋ। ਇਸ ਘਰੋਂ ਆਪਾਂ ਕਾਫੀ ਟਾਈਮ ਪਹਿਲਾਂ ਜਿਹੜੀਆਂ ਵੀਡੀਓ ਅਪਲੋਡ ਕੀਤੀਆਂ ਸੀ। ਵਪਾਰ ਦਾ ਕੰਮ ਆ, ਪਸ਼ੂ ਜਿਹੜੇ ਦੋਸਤੋ ਆਉਂਦੇ ਰਹਿੰਦੇ ਆ। ਇਸ ਘਰੋਂ ਤੁਸੀਂ ਜਿਹੜਾ ਸੰਪਰਕ ਆ ਸਮੇਂ-ਸਮੇਂ ਦੇ ਨਾਲ ਜਿਹੜਾ ਬਣਾ ਕੇ ਰੱਖ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਜਿਹੜੀ ਹੈਗੀ ਆ ਤਾਜ਼ੀ ਸੂਈ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆ, ਕੀ ਥੱਲੇ ਮਿਲਕ ਰਿਕਾਰਡ ਹੈਗਾ, ਕੀ ਰੇਟ ਭਾਅ ਪੜਦਾ ਰਹੇਗਾ, ਪੂਰੀ ਗੱਲਬਾਤ ਆਪਾਂ ਵੀਰ ਹਰਪਾਲ ਦੇ ਨਾਲ ਕਰਾਂਗੇ। ਇੱਕ ਤੁਹਾਨੂੰ ਜਿਹੜੀ ਦੋਸਤੋ ਬੂਰੀ ਮੱਝ ਦਿਖਾ ਦਾਂਗੇ, ਠੀਕ ਆ, ਵੱਡੀ ਬੂਰੀ ਮੱਝ ਆ, ਠੀਕ ਆ ਜੀ, ਬਿਲਕੁਲ ਰਾਜੀ ਆ, ਵਜਨਦਾਰ ਆ। ਪਿੱਠ ਪੁੱਠਾ ਤੁਹਾਨੂੰ ਪੂਰਾ ਵਿਖਾਵਾਂਗੇ ਤਸੱਲੀ ਦੇ ਨਾਲ। ਬਾਕੀ ਮਿਲਕ ਰਿਕਾਰਡ ਕੀ ਪਿਛਲੇ ਸੂਬਿਆਂ ਦੇ ਵਿੱਚ ਰਿਹਾ, ਉਹ ਵੀ ਜਿਹੜੀ ਆ ਜਾਣਕਾਰੀ ਆਪਾਂ ਵੀਰ ਹਰਪਾਲ ਦੇ ਕੋਲੋਂ ਲੈ ਲਾਂਗੇ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਵਾੜਾ ਸ਼ੇਰ ਸਿੰਘ ਪਿੰਡ ਕਰਨੀ ਹੈਗੀ ਆ, ਠੀਕ ਆ। ਮਾੜੀ ਗੌਰ ਸਿੰਘ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਅਲਗੋਂ ਕੋਠੀ ਥੋੜ੍ਹੀ ਦੂਰੀ 'ਤੇ ਹੈਗਾ ਇੱਥੋਂ, ਅਤੇ ਭਿੱਖੀਵਿੰਡ ਤੋਂ ਕੋਈ ਘੱਟੋ ਘੱਟ ਵੀ ਛੇ ਸੱਤ ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ ਇਸ ਪਿੰਡ ਦੀ। ਅਤੇ ਆਓ ਕਰਦੇ ਹਾਂ ਗੱਲਬਾਤ ਵੀਰ ਹਰਪਾਲ ਦੇ ਨਾਲ। ਅੱਜ ਸੱਤ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਵੀ ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ ਵੀ ਇੱਕ ਵਜੇ ਦੁਪਹਿਰ ਦਾ ਸਮਾਂ ਹੈਗਾ, ਠੀਕ ਆ। ਆ ਜਾਓ ਵੀਰ ਸਾਹਮਣੇ। ਹਾਂਜੀ, ਸਭ ਤੋਂ ਪਹਿਲਾਂ ਵੀਰ ਹਰਪਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਾਇਮ ਹੋ ਜੀ?
ਵਧੀਆ ਜੀ।
ਹਰਪਾਲ ਬਾਈ, ਕਾਫੀ ਟਾਈਮ ਬਾਅਦ ਆਉਣੇ ਹੋਏ ਆ ਤੇ ਵਪਾਰ ਵਧੀਆ ਫਿਰ ਚੱਲਦਾ ਰਿਹਾ ਪਿੱਛੇ ਜੇ?
ਹਾਂਜੀ, ਚੱਲੀ ਜਾਂਦਾ ਵਧੀਆ ਜੀ।
ਠੀਕ ਆ ਜੀ। ਤੇ ਅੱਜ ਵੀਰ ਪਸ਼ੂ ਆਪਣੇ ਕੋਲ ਦੋ ਨਗ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਮੱਝ ਆਪਾਂ ਦਿਖਾਈ ਆ ਸੂਈ ਆ, ਇੱਕ ਬੂਰੀ ਸੂਣ ਵਾਲੀ ਹਜੇ।
ਹਾਂਜੀ। ਹਾਂਜੀ, ਪੂਰੀ ਸੂਣ ਵਾਲੀ ਹੈ।
ਠੀਕ ਆ। ਹਰਪਾਲ ਵੀਰ, ਇਹ ਭਿੱਖੀਵਿੰਡ ਤੋਂ ਕੋਈ ਛੇ ਸੱਤ ਕਿਲੋਮੀਟਰ ਹੀ ਦੂਰ ਹੈ ਨਾ?
ਭਿੱਖੀਵਿੰਡ ਤੋਂ ਜੀ ਇੰਨਾ ਕੀ ਛੇ ਸੱਤ ਕਿਲੋਮੀਟਰ ਹੀ ਹੋਣਾ ਹੈ।
ਤੇ ਨਾਲ ਲੱਗਦੇ ਹੋਰ ਪਿੰਡ ਕਿਹੜੇ ਕਿਹੜੇ ਹੈਗੇ, ਉਹ ਵੀ ਦੱਸ ਦਿਓ ਕਿਸੇ ਭੈਣ ਭਰਾ ਨੂੰ।
ਅਲਗੋਂ ਅਲਗੋਂ ਕੋਠੀ ਨਾਲ ਲੱਗਦਾ ਬਿਲਕੁਲ ਪਿੰਡ ਮੇਨ ਹੈ ਜਿਹੜਾ।
ਹਾਂਜੀ
ਤੇਲੀਆਂ ਦਾ ਵਾੜਾ ਵੀ ਨਾਲ ਲੱਗਦਾ ਵਾ, ਡਿੱਬੀਪੁਰਾ ਵੀ ਕਰਨ ਲੱਗੇ ਆ ਜਾਂਦੇ ਜੀ।
ਹਾਂਜੀ। ਦੇਬੀਪੁਰਾ, ਅਮਰਕੋਟ, ਥੋੜ੍ਹੀ ਥੋੜ੍ਹੀ ਦੂਰੀ ਤੇ ਅੱਗੇ ਚਲੇ ਗਏ ਹਨਾ ਜੀ।
ਹਾਂਜੀ, ਅਮਰਕੋਟ ਥੋੜ੍ਹੀ ਥੋੜ੍ਹੀ ਦੂਰੀ ਤੇ ਲੱਗ ਲੱਗ ਹੀ ਹੈ ਫਿਰ।
ਤੇ ਵਲਟੋਹੇ ਦੀ ਦੂਰੀ ਵੀ ਥੋੜ੍ਹੀ ਹੈਗੀ ਇੱਥੋਂ।
ਹਾਂਜੀ ਹਾਂਜੀ, ਉਹ ਵੀ ਨਾਲ ਹੀ ਹੈ।
ਠੀਕ ਆ। ਤੇ ਪਹਿਲੇ ਨੰਬਰ ਤੇ ਵੀਰ ਹਰਪਾਲ, ਆਪਾਂ ਇਸ ਝੋਟੀ ਦੀ ਪੂਰੀ ਡਿਟੇਲ ਇਸ ਮੱਝ ਦੀ ਦੇ ਦਈਏ ਵੀ ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਹੈ।
ਦੂਜਾ ਸੂਆ, ਠੀਕ ਆ। ਤੇ ਦਿਨ ਕਿੰਨੇ ਕੁ ਹੋ ਗਏ ਜੀ?
ਇਹਨੂੰ ਸੂਈ ਨੂੰ ਚੌਦਾਂ ਦਿਨ ਹੋ ਗਏ ਆ, ਚੌਦਾਂ ਪੰਦਰਾਂ ਦਿਨ।
ਠੀਕ ਆ,
ਦਸ ਕਿਲੋ ਦੁੱਧ ਜੇ ਥੱਲੇ।
ਠੀਕ ਆ ਜੀ,
ਚੋਣ ਇੱਕ ਨੰਬਰ ਹੈ, ਕੋਈ ਭੂਰ ਛੱਟਾ ਨਹੀਂ, ਵਧੀਆ ਜੀ।
ਠੀਕ ਆ ਜੀ। ਇਹ ਦਿਨ ਚੌਦਾਂ ਕੁ ਦੱਸਿਆ ਜੀ?
ਹਾਂਜੀ।
ਠੀਕ ਆ। ਦਸ ਕਿਲੋ ਜਿਹੜਾ ਦੋਸਤੋ ਨੈਟ ਦੁੱਧ ਬਿਲਕੁਲ ਰੈਡੀ ਹੈ ਇਹਦੇ ਥੱਲੇ, ਤੇ ਥੱਲੇ ਬੱਚਾ ਜਿਹੜਾ ਮੇਲ ਕਾਫ ਆ, ਮੈਂ ਤੁਹਾਨੂੰ ਜਿਹੜਾ ਕੱਟਾ ਹੈਗਾ ਇਸ ਦੇ ਨੀਚੇ ਉਹ ਦਿਖਾ ਦਿੰਦਾ। ਠੀਕ ਹੈ ਜੀ। ਇਹ ਮੇਲ ਕਾਫ ਆ ਤੇ ਬਿਲਕੁਲ ਤਾਜ਼ੀ ਸੂਈ ਆ। ਤੇ ਹਰਪਾਲ ਬਾਈ, ਬਾਕੀ ਚਵਾਈ ਚਵੂਈ ਫਿਰ ਕਿੱਦਾਂ ਦੀ ਆ?
ਚਵਾਈ ਬਿਲਕੁਲ ਸਹੀ ਹੈ ਜੀ, ਇੱਕ ਨੰਬਰ ਹੈ ਜੀ, ਕੋਈ ਭੂਰ ਛੱਟਾ ਨਹੀਂ, ਵਧੀਆ ਚੋਣ ਪੋਲੀ ਇੱਕ ਨੰਬਰ।
ਠੀਕ ਆ ਜੀ। ਤੇ ਆਹ ਵੇਖੋ ਜੀ, ਫੇਸ ਕੁਆਲਿਟੀ ਵੇਖੋ। ਮੈਂ ਤੁਹਾਨੂੰ ਜਿਹੜਾ ਦੋਸਤੋ ਬਾਅਦ ਵਿੱਚ ਜਿਹੜਾ ਖੋਲ ਕੇ ਤੋੜ ਕੇ ਦਿਖਾਉਣਾ। ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਹੈ। ਆਹ ਕਰੋ ਚੈੱਕ ਜੀ।
ਖੋਲੀ।
ਹਾਂਜੀ, ਦੋ ਮਿੰਟ ਦੀ। ਆਹ ਦੇਖੋ ਜੀ, ਸਮਾਂ ਜਿਹੜਾ ਦੋਸਤੋ ਇੱਕ ਵਜੇ ਆ ਤੇ ਸੁਬਾਹ ਵੀਰ ਕਿੰਨੇ ਕੁ ਵਜੇ ਚਵਾਈ ਕਰੀ ਹੈ?
ਸਵੇਰੇ ਛੇ ਵਜੇ ਦੀ ਹੋਈ ਹੈ।
ਛੇ ਕੁ ਵਜੇ ਦੀ, ਠੀਕ ਆ। ਬਾਕੀ ਦੋਸਤੋ ਟਾਈਮ ਟੂ ਟਾਈਮ ਜਿਹੜੀ ਚਵਾਈ ਆ ਉਹ ਛੇ ਵਜੇ ਵੀਰ ਕਰਦਾ। ਬਾਕੀ ਜੋ ਕਿਸੇ ਵੀਰ ਨੇ ਜਦੋਂ ਖਰੀਦਣੀ ਆ ਤੁਸੀਂ ਆ ਚਵਾਈ ਵੀ ਆ, ਉਹ ਵੀ ਟਾਈਮ ਟੂ ਟਾਈਮ ਬੰਨ੍ਹ ਕੇ ਜਿਹੜਾ ਚਵਾਈ ਕਰ ਸਕਦੇ ਹੋ। ਹਾਂਜੀ, ਤੋਰ ਲਈਏ ਜੀ, ਲੈ
ਆ ਦੇਖੀ ਫੜੀ ਕੋਲ।
ਆਹ ਦੇਖੋ ਜੀ, ਠੀਕ ਆ। ਤੇ ਸਕਿਨ ਵਾਈਜ਼ ਵੀ ਜਿਹੜੀ ਦੋਸਤੋ ਬਿਲਕੁਲ ਬਰੀਕ ਚਮੜੀ ਆ ਤੇ ਕੱਦ ਕਾਠੀ ਜਿਹੜਾ ਵਧੀਆ ਹੈਗਾ, ਠੀਕ ਹੈ ਜੀ। ਨਾਰਮਲ ਮੱਝਾਂ ਦੇ ਕੱਦ ਕਾਠ ਜਿੱਡੇ ਹੀ ਆ, ਮੀਡੀਅਮ ਤੋਂ ਆਪਾਂ ਪਲੱਸ ਇਸ ਨੂੰ ਕਹਿ ਸਕਦੇ ਹਾਂ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ। ਬਾਕੀ ਹਰਪਾਲ ਵੀਰੇ ਇੱਕ ਸਾਈਡ ਥੋੜ੍ਹੀ ਜਿਹੀ ਬਹਿਣੀ ਤੋਂ ਰੱਖਦੀ ਹੈ, ਧਾਰਾਂ ਧੂਰਾਂ ਧਾਰਾਂ ਧੂਰਾਂ ਦਾ ਵੀ ਫਰਕ ਨਹੀਂ ਹੈਗਾ?
ਹਾਂਜੀ, ਬਿਲਕੁਲ ਰੱਖਦੀ ਆ, ਥੋੜੀ ਜਿਹੀ ਹੈਗੀ ਹੈ। ਨਹੀਂ, ਕੋਈ ਧਾਰ ਦਾ ਇੱਕ ਫਰਕ ਨਹੀਂ, ਫਰਕ ਨਹੀਂ, ਨਹੀਂ, ਬਿਲਕੁਲ ਨਹੀਂ।
ਧਾਰ ਦਾ ਫਰਕ ਠੀਕ ਹੈ ਜੀ। ਧਾਰ ਦਾ ਜਿਹੜਾ ਦੋਸਤੋ ਚਵਾਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂਗਾ, ਠੀਕ ਆ।
ਆਪਾਂ ਗਰੰਟੀ ਤੇ ਘਲਾ ਦਾਂਗੇ ਉਸ ਤਰ੍ਹਾਂ ਹੀ।
ਠੀਕ ਹੈ, ਆਹ ਦੇਖ ਸਕਦੇ ਹੋ ਜੀ, ਠੀਕ ਆ। ਆਹ ਬਹਿਣੀ ਵਾਲੇ ਪਾਸੇ ਤੋਂ ਆਹ ਥਣ ਹੈਗੀ ਆ,
ਪੂਰੀ ਨਹੀਂ ਕਰ ਦੇਣਾ ਆ।
ਠੀਕ ਆ। ਹਰਪਾਲ ਬਾਈ ਕਿੰਨਾ ਮੁੱਲ, ਕਿੰਨੀ ਡਿਮਾਂਡ?
ਇਹਦਾ ਮੁੱਲ ਜੀ ਪਚਾਨਵੇਂ ਹਜ਼ਾਰ ਦੀ ਹੈ ਜੀ।
ਪਚਾਨਵੇਂ।
ਹਾਂਜੀ,
ਕੋਈ ਲੈਸ ਲੂਸ ਮੌਕੇ ਤੇ ਹੋਊਗੀ ਜੀ?
ਹੋ ਜਾਊ, ਕਰ ਦੂੰ ਕੋਈ ਜੋ ਥੋੜਾ ਬਾਅਦ ਆ ਜਾਊਗਾ।
ਦਸ ਨੈਟ ਹੁਣ ਦਸ ਕਿਲੋ ਨਾ ਦੁੱਧ?
ਹਾਂਜੀ, ਨੈਟ ਦਸ ਕਿਲੋ ਹੈ।
ਠੀਕ ਹੈ ਜੀ, ਖੁੱਲ੍ਹਾ ਮਾਨਤਾਨ ਕਰ ਦਿਓ ਜੀ।
ਕੋਈ ਨਹੀਂ ਕਰਦਾ ਜੀ।
ਓਕੇ ਜੀ। ਪਚਾਨਵੇਂ ਹਜ਼ਾਰ ਜਿਹੜਾ ਦੋਸਤੋ ਲੈ ਦੇ ਆ ਮੁੱਲ, ਜਿਹੜੀ ਡਿਮਾਂਡ ਪਚਾਨਵੇਂ ਆ। ਬਾਕੀ ਤੁਸੀਂ ਜਿਸ ਵੀਰ ਖਰੀਦਦਾਰ ਨੇ ਕਿਸੇ ਨੇ ਖਰੀਦਣੀ ਆ ਤੇ ਤਾਲਮੇਲ ਜਿਹੜਾ ਹੈਗਾ ਤੁਸੀਂ ਬਿਠਾ ਬਿਠਾ ਸਕਦੇ ਹੋ, ਜਿੱਥੋਂ ਤੱਕ ਲੈਣੇ ਦੇਣੇ ਹੋ ਸਕਦੇ ਆ ਉਹ ਜ਼ਰੂਰ ਹੋ ਜਾਣਗੇ। ਉਸ ਤੋਂ ਪਹਿਲਾਂ ਜਿਹੜੀ ਹੈਗੀ ਆਪਣੀ ਨਿਰਖ ਪਰਖ ਹੈਗੀ ਆ, ਤਸੱਲੀ ਆ, ਉਹ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਹੈ ਜੀ। ਠੀਕ ਆ। ਇਸ ਤੋਂ ਬਾਅਦ ਇੱਕ ਦੋਸਤੋ ਸੈਕਿੰਡ ਨੰਬਰ 'ਤੇ ਆਪਾਂ ਤੁਹਾਨੂੰ ਦਿਖਾਉਣੀ ਆ ਬੂਰੀ ਮੱਝ ਆ। ਬੂਰੀ ਆ, ਨੀਲੀ ਦਾ ਪੱਖ ਵੀ ਹੈਗਾ, ਠੀਕ ਹੈ ਜੀ। ਨਿਸ਼ਾਨ ਨਿਸ਼ੂਨ ਕਰੈਕਟਰ ਮਾਰਕਿੰਗ ਤੁਸੀਂ ਵੇਖੋਗੇ ਤੇ ਠੋਡੀ 'ਤੇ ਵੀ ਜਿਹੜਾ ਨਿਸ਼ਾਨ ਹੈਗਾ ਪ੍ਰੋਪਰ, ਤੇ ਟੱਚ ਜਿਹੜਾ ਹੈਗਾ ਦੋਸਤੋ ਨੀਲੀ ਦਾ ਹੈਗਾ, ਠੀਕ ਆ। ਤੇ ਜ਼ਬਾਨ ਜਿਹੜੀ ਹੈ ਜੀਭ ਗੁਲਾਬੀ ਆ ਓਵਰਆਲ। ਤੇ ਪਿੱਠ ਪੁੱਠਾ ਤੁਸੀਂ ਵੇਖੋਗੇ ਥੱਬਿਆਂ ਦੇ ਥੱਬੇ। ਆਹ ਵੇਖੋ ਜੀ, ਦੋ ਮੱਝਾਂ ਆਪਾਂ ਨਾਰਮਲ ਲਈਏ ਨਾ ਜੀ, ਬਿਲਕੁਲ ਉਹਨਾਂ ਨੂੰ ਵਿੱਚ ਪਾਉਂਦੀ ਆ। ਇੱਕ ਵਾਰੀ ਪੂਰਾ ਜਿਹੜਾ ਬਾਡੀ ਸਟਰਕਚਰ ਤੁਸੀਂ ਵੇਖ ਲਓ ਜੀ, ਹਵਾਨਾ ਦੇਖ ਲਓ, ਬਿਲਕੁਲ ਪੱਧਰ ਥਣ ਦੇਵਾ ਹੈਗਾ। ਦਿਨ ਹਜੇ ਲਿਜਾਂਦੀ ਆ, ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ।
ਪੰਜ ਵਿਸਾਖ ਨੂੰ ਦਿਨ ਪੂਰੇ ਹੁੰਦੇ ਜੀ।
ਪੰਜ ਵਿਸਾਖ ਨੂੰ ਜੀ, ਠੀਕ ਹੈ।
ਹਾਂਜੀ,
ਹਰਪਾਲ ਬਾਈ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਸੂਆ ਦੂਜਾ ਜੀ।
ਦੂਜਣ ਹੈ।
ਹਾਂਜੀ, ਖੋਲੀਏ ਇਹਨੂੰ।
ਹਾਂ ਦਿਖਾਓ। ਬਾਕੀ ਥਣ ਦੇਵੇ ਦੀ ਸਾਫ ਆ। ਆਹ ਦੇਖੋ ਜੀ, ਠੀਕ ਆ, ਹੈਵੀ ਬਾਡੀ weight ਆ ਦੋਸਤੋ, ਠੀਕ ਆ। ਸਰੀਰ ਵਜਨਦਾਰ ਪੂਰਾ ਭਾਰੀ ਹੈਗੀ ਆ, ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਫੁੱਲ ਹੈਵੀ ਆ। ਥੋੜਾ ਲੰਮਾ ਤੋਰ ਲਓ ਉਧਰ ਨੂੰ ਜੀ। ਆਹ ਦੇਖੋ ਜੀ, ਠੀਕ ਆ। ਲਓ ਜੀ,
ਉਹਦੀ ਨਾਲ ਬਣਾ ਦੀ।
ਮੈਂ ਮੋੜ ਦੋ ਜੀ, ਮੋੜ ਆਹ ਲਓ ਜੀ। ਠੀਕ ਆ ਜੀ। ਪੂਰੀ ਪਲੀ ਪੂਰੀ ਸੇ ਜਿਹੜੀ ਆ ਦੋਸਤੋ ਸੇਵਾ ਦੇ ਵਿੱਚ ਕਿਸੇ ਵੀਰ ਨੇ ਸਾਂਭੀ ਆ ਤੇ ਫੁੱਲ ਹੈਵੀ ਬੋਡੀ weight ਆ, ਥਣ ਪੱਧਰ ਆ, ਲੇਵਾ ਪੱਧਰ ਹੈਗਾ। ਹਜੇ ਬਣਾਊ ਤਣਾਊ ਕਾਫੀ, ਕਿਉਂਕਿ ਅਜੇ ਹਫਤਾ ਹੋ ਸਕਦਾ ਵੀ ਇੱਕ ਹਫਤਾ ਸਮਾਂ ਲੈ ਜੀ। ਠੀਕ ਆ। ਥਣਾ ਥੁਣਾ ਦਾ ਸਾਈਜ਼ ਵੇਖ ਲਓ, ਹਵਾਨੇ ਦੀ ਕੁਆਲਿਟੀ, ਆਰਡਰ ਦੀ ਕੁਆਲਿਟੀ ਆ ਜਿਹੜੀ ਦੋਸਤੋ ਬਿਲਕੁਲ ਪੱਧਰ ਜਿਹੜੀ ਹੈਗੀ ਆ। ਠੀਕ ਆ।
ਤੇ ਮੇਰੀ ਭੂਸਿਆ ਉਹਨੂੰ ਫੋਟੋ ਨਹੀਂ ਪਾਤੀ।
ਆਹ ਕਰੋ ਚੈੱਕ ਜੀ।
ਮੇਰੀ ਬਣਾਈ ਵੀਰ। ਆਉਂਦੀ ਆਉਂਦੀ ਹੈ।
ਠੀਕ ਆ। ਸੋ ਪੂਰੀ ਰਾਜੀ ਜਿਹੜੀ ਮੱਝ ਆ ਦੋਸਤੋ ਵੱਡੀ ਆ। ਠੀਕ ਆ। ਹਾਈਟ ਬੇਸ਼ੱਕ ਮੀਡੀਅਮ ਹਾਈਟ ਹੋਵੇਗੀ, ਫੁੱਲ ਹੈਵੀ ਬੋਡੀ weight ਦੀ ਆ। ਤੇ ਦੁੱਧ ਆਪਾਂ ਚਵਾਈ ਪੁੱਛ ਲਾਂਗੇ ਵੀਰ ਹਰਪਾਲ ਨੂੰ। ਵੀਰ ਕੀ ਰਿਕਾਰਡ ਕੋਈ ਦੱਸਿਆ ਕੋਈ ਪਿੱਛੇ ਸੂਬਿਆਂ ਦਾ ਕੀ ਰਿਕਾਰਡ ਸੀ ਪਹਿਲੇ ਸੂਬੇ ਦਾ?
ਉਹਨਾਂ ਦੱਸਿਆ ਵੀ ਜਿਹੜਾ ਪਹਿਲੇ ਸੂਏ ਦੁੱਧ ਚੋਇਆ ਨਾ, ਤੇਰਾਂ ਲੀਟਰ ਦੁੱਧ ਚੋਇਆ ਇਹਦਾ।
ਓਕੇ।
ਐਰਕੀ ਵੇਖੋ, ਜੇ ਤੇਰਾਂ ਚੋਇਆ ਤਾਂ ਐਰਕੀ ਪੰਦਰਾਂ ਦਾ ਕਰੂ ਕਰੂਗੀ, ਨਹੀਂ ਤੇ ਤੇਰਾਂ ਦਾ ਗਿਆ ਨਹੀਂ ਕਿਤੇ।
ਹੂੰ ਜੀ। ਲਓ ਜੀ। ਠੀਕ ਆ। ਆਹ ਜਿਹੜੀ ਫੇਸ ਕੁਆਲਿਟੀ ਆ ਦੋਸਤੋ, ਸਿੰਗਾਂ ਦੀ ਬਣਤਰ ਜਿਹੜੀ ਆ ਇਸ ਤਰ੍ਹਾਂ ਦੀ ਆ। ਠੀਕ ਆ। ਠੀਕ ਆ। ਸਿੰਗ ਥੋੜ੍ਹਾ ਜਿਹਾ ਵੈਸੇ ਖੁੱਲ੍ਹਾ ਲੈ ਗਈ ਆ, ਬਾਕੀ ਓਵਰਆਲ ਕਿਸੇ ਚੀਜ਼ ਦੇ ਵਿੱਚੋਂ ਜਿਹੜੀ ਆ ਦੋਸਤੋ ਖੁੱਸੀ ਨਹੀਂ ਹੈਗੀ ਜੀ ਬਿਲਕੁਲ। ਆਹ ਜਿਹੜਾ ਬਹਿਣੀ ਵਾਲੇ ਪਾਸੇ ਉਲਟ ਤੋਂ ਤੁਸੀਂ ਥਣ ਦੇਖ ਲਓ ਜੀ। ਠੀਕ ਆ। ਓਕੇ। ਹਰਪਾਲ ਵੀਰੇ ਕੀ ਲੈ ਦੇ ਕਿੰਨੀ ਇਹਦਾ ਮੁੱਲ, ਕਿੰਨੀ ਡਿਮਾਂਡ ਕੀ ਹੈ?
ਇਹਦਾ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਮੁੱਲ ਕਰਦੇ ਆ।
ਇੱਕ ਲੱਖ ਦਸ ਹਜ਼ਾਰ।
ਹਾਂਜੀ, ਹੋ ਜਾਊਗਾ ਕੋਈ ਥੋੜ੍ਹਾ ਬਹੁਤਾ ਹੋ ਜਾਊਗਾ, ਬਹੁਤਾ ਨਹੀਂ, ਥੋੜ੍ਹਾ ਬਹੁਤਾ ਕਰਦੇ ਹਾਂ।
ਕੀ ਛੋਟ ਛੱਪਾ ਫਿਰ ਹੋ ਜਾਏਗਾ ਜੀ? ਠੀਕ ਹੈ ਭਰਾ।
ਹਾਂਜੀ,
ਤੇ ਨੰਬਰ ਵੀਰ ਆਪਣੇ ਦੱਸੋ ਵੀਰਾਂ ਨੂੰ।
ਅਠਾਨਵੇਂ ਜ਼ੀਰੋ ਅਠਤਾਲੀ ਅੱਠ ਹਜ਼ਾਰ ਤਿੰਨ।
ਹਾਂਜੀ। ਠੀਕ ਹੈ ਜੀ।
ਇੱਕ ਹੈਗਾ ਨੜਿਨਵੇਂ ਇੱਕ ਤਰਵੰਜਾ ਦਸ ਅੱਠ ਬੱਤੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਹਰਪਾਲ ਸਿੰਘ। ਦੋ ਪਸ਼ੂ ਅੱਜ ਵਿਕਾਊ ਆ ਵੀਰ ਦੇ ਕੋਲ। ਠੀਕ ਆ ਜੀ। ਇੱਕ ਬਿਲਕੁਲ ਆਪਾਂ ਤੁਹਾਨੂੰ ਤਾਜ਼ੀ ਸੂਈ ਇਹ ਜਿਹੜੀ ਮੱਝ ਦਿਖਾਤੀ ਆ, ਇੱਕ ਬਿਲਕੁਲ ਬੂਰੀ ਮੱਝ ਆ ਜਿਹੜੀ ਬਿਲਕੁਲ ਸੂਣ ਦਾ ਲਾਗਾ ਹੈਗਾ। ਠੀਕ ਆ। ਕੋਈ ਦੋ ਚਾਰ ਦਿਨ ਹਫਤਾ ਜਿਹੜਾ ਖੰਡ ਸਮਾਂ ਲੈ ਕੇ ਜਾਂਦੀ ਆ। ਤੇ ਥਣ ਥੁਣ ਦੀ ਜਿਹੜੀ ਹੈ ਦੋਸਤੋ ਕੁਆਲਿਟੀ ਚੰਗੀ ਆ, ਹਰ ਪਾਸਿਓਂ ਹੈਵੀ ਬੋਡੀ weight ਆ, ਪੂਰੇ ਭਾਰੇ ਸਰੀਰ ਵਜਨ ਵੱਟੇ ਵਾਲੀ ਜਿਹੜੀ ਦੋਸਤੋ ਇਹ ਮੱਝ ਆ। ਇੱਕ ਲੱਖ ਦਸ ਹਜ਼ਾਰ ਜਿਹੜੀ ਡਿਮਾਂਡ ਆ। ਠੀਕ ਆ। ਚਾਹਵਾਨ ਵੀਰ ਤੁਸੀਂ ਖਾਸ ਤੌਰ 'ਤੇ ਜਿਹੜਾ ਵੀਰ ਹਰਪਾਲ ਦੇ ਨਾਲ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।